ਨੇ ਆਸ਼ਕ ਨਾਲ ਮਿਲ ਕੇ ਆਪਣੇ ਨਾਲ ਆਪਣੇ ਹੀ ਪਤੀ ਦਾ ਕਤਲ ਕਰ ਦਿੰਦੀ ਹੈ। ਤੇ ਹੁਣ ਜਿਹੜਾ ਭੁੱਬਾ ਮਾਰ ਮਾਰ ਉਹਦਾ ਪਿਓ ਰੋ ਰਿਹਾ, ਤੇ ਭਾਈ ਮੈਂ ਕਹਿਣਾ ਵੀ ਲੂੰ ਕੰਡਾ ਖੜਾ ਹੋ ਜਾਂਦਾ ਦੇਖ ਕੇ ਵੀ, ਸੁਣ ਕੇ ਵੀ। ਤੇ ਪਰ ਹੁਣ ਜਿਹੜਾ ਇਹ ਮਾਤਾ ਪਿਤਾ ਹੁਣ ਰੋ ਰਹੇ ਆ, ਇੱਕ ਜਿਹੜਾ ਸਾਡਾ ਪੰਜਾਬ ਇੰਨਾ ਗਿਰ ਗਿਆ, ਮੈਂ ਇਹ ਕਹਿ ਸਕਦਾ ਹੁਣ ਵੀ ਸਾਡਾ ਪੰਜਾਬ ਇੰਨਾ ਗਿਰ ਗਿਆ ਵੀ ਕੋਈ ਪੈਸੇ ਦੇ ਚੱਕਰ ਦੇ ਵਿੱਚ ਵੀ ਕਿਸੇ ਦੀ ਜਾਨ ਲੈ ਸਕਦਾ। ਜੇ ਗੱਲ ਕਰੀਏ ਖਾਸ ਕਰਕੇ ਜਿਹੜੀਆਂ ਕਿ ਆਪਾਂ ਕਹਿ ਦਈਏ ਵੀ ਮਾਂ ਪਿਓ ਵਧੀਆ ਸ਼ੌਂਕ ਨਾਲ ਵਿਆਹ ਕਰਦੇ ਅਤੇ ਬਾਅਦ ਦੇ ਵਿੱਚ ਇਹ ਇਹੋ ਜਿਹੀਆਂ ਕਰਤੂਤਾਂ ਕਰਦੇ, ਖਾਸ ਕਰਕੇ ਉਹਨਾਂ ਨੂੰ ਲਾਹਨਤਾਂ ਪਾਉਣੇ। ਅਤੇ ਬਾਕੀ ਬਈ ਇਹੀ ਕਹਿਣਾ ਚਾਹੁੰਦੇ ਆ, ਜਿਹਨੇ ਵੀ ਇਹ ਕਰਮ ਕੀਤਾ ਇਹ ਕੁੜੀ ਨੇ, ਤਾਂ ਬਈ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ। ਤਾਂ ਹੁਣ ਇਸ ਪਰਿਵਾਰ ਦਾ ਕੀ ਕਹਿਣਾ, ਜਿਹੜਾ ਕਿ ਬਈ ਖਬਰ ਮੰਦਭਾਗੀ ਹੈ ਪਰ ਸਾਂਝੀ ਜ਼ਰੂਰ ਕਰਨੀ ਹੈ। ਤਾਂ ਖਬਰ ਨੂੰ ਬਈ ਵੀਡੀਓ ਨੂੰ ਸੁਣਨ ਅਨੁਸਾਰ ਅੱਗੇ ਜ਼ਰੂਰ ਸ਼ੇਅਰ ਕਰੋ। ਤਾਂ ਪਹਿਲਾਂ ਹੁਣ ਆਪਾਂ ਵੀਡੀਓ ਸੁਣਾ ਦਈਏ, ਫਿਰ ਕਰਾਂਗੇ ਅੱਗੇ ਗੱਲਬਾਤ।
ਮੇਰਾ ਹੀਰੇ ਵਰਗਾ ਪੁੱਤ ਇਹਨੇ ਇਹਨੇ ਡੈਣ ਨੇ ਮਾਰਤਾ। ਮੈਂ ਇਹਨੂੰ ਪੁੱਤ ਆਖਿਆ ਕਰਾਂ, ਮੈਂ ਮੇਰਾ ਪੁੱਤ ਆ, ਗੁਰਵਿੰਦਰ ਵੀ ਪੁੱਤ ਆ, ਤੂੰ ਵੀ ਮੇਰਾ ਪੁੱਤ ਆ, ਪਰ ਇਹ ਵੀ ਮੇਰਾ ਹੀਰੇ ਵਰਗਾ ਪੁੱਤ ਮਾਰਤਾ। ਅਸੀਂ ਇਸ ਨੂੰ ਮੰਗ ਕਰਦੇ ਆ, ਉਹ ਫਾਂਸੀ ਦੀ ਸਜ਼ਾ ਹੋਵੇ।
ਹੁਣ ਦੋਵਾਂ ਨੇ ਦੋਵਾਂ ਨੇ ਰਲ ਕੇ ਮੇਰੇ ਪੁੱਤ ਨੂੰ ਕੁਛ ਖਵਾਤਾ, ਪਤਾ ਨਹੀਂ ਕਾਹਦੇ ਚ ਖਵਾਇਆ, ਕਾਹਦੇ ਇੱਕ ਮੁੰਡਾ ਅਹ, ਪਤਾ ਨਹੀਂ ਪਤਾ ਨਹੀਂ ਕੀ ਖਵਾਇਆ।
ਉਹ ਮੰਨੀ ਆ ਜੀ, ਨਸ਼ਾ ਗੋਲੀਆਂ ਪਾਈਆਂ ਨਸ਼ੇ ਦੀਆਂ। ਉਹ ਮੰਨੀ ਹੈ ਜੀ, ਕਹਿੰਦੀ ਮੈਂ ਪੰਜ ਗੋਲੀਆਂ ਦਾ ਦਿੱਤੀਆਂ ਕੋਕ 'ਚ, ਤੇ ਮੈਂ ਗਵਾਹੀ ਡਟ ਕੇ ਦਿੰਨੀ, ਮੇਰਾ ਭਤੀਜਾ ਮਾਰਿਆ ਉਹਨੇ, ਕਸਮਾਂ ਨਾਲ ਰਲ ਕੇ ਮਾਰਿਆ।
ਉਹਨੇ ਨਾਲ ਬਰਾਬਰ ਖੜੇ ਆ, ਜਿੱਥੇ ਵੀ ਕਵਾਂਗੇ।
ਭਰਾ ਦਾ ਸਾਡਾ ਘਰ ਉੱਜੜ ਗਿਆ ਅੱਜ। ਸਾਡੇ ਅਸੀਂ ਵੀ ਥੱਕ ਪਾਉਂਦੀ ਸਾਨੂੰ, ਅਸੀਂ ਕੀ ਕਰਾਂਗੇ?
ਸਾਨੂੰ ਤਾਂ ਮਗਰ ਵੀ ਨਹੀਂ ਨਿਕਲਦਾ।
ਕਿੰਨਾ ਚਿਰ ਹੋਇਆ ਸੀ ਵਿਆਹ ਨੂੰ ਮਾਤਾ?
ਦੋ ਸਾਲ ਹੋ ਗਏ ਪੂਰੇ ਨੰਬਰ 'ਚ। ਹਾਂਜੀ।
ਬਾਰਾਂ ਜਣੇ ਤੇ ਫੋਨ ਕੀਤਾ ਕਿ ਫੁੱਫੜ ਜੀ ਸੱਟਾਂ ਮਾਰ ਕੇ ਗੁਰਵਿੰਦਰ ਦੇ ਤੇ ਨਾਲ ਸਾਨੂੰ ਲੁੱਟ ਕੇ ਲੈ ਗਏ। ਸੱਤ ਮਿੰਟਾਂ 'ਚ ਅਸੀਂ ਘਰੇ ਆ ਗਏ ਆ। ਤੇ ਕੁੱਤੀ ਵੀ ਨੀ ਸਾਨੂੰ ਭੌਂਕੀ, ਕੁੱਤੀ ਨੇ ਵੀ ਦਵਾਈ ਪਾਈ ਵੀ ਸੀ, ਕੁੱਤੀ ਆਏ ਫਿਰੇ। ਸਣੇ ਉਹਦਾ ਪਿਓ ਤੇ ਦਾਦਾ ਚੁੱਪ ਕਰੇ ਬੈਠੇ ਸੀ। ਉਹ ਫਰੀਦਕੋਟੋਂ ਆ ਗਏ ਸੀ ਨਵੇਂ ਕਿਲੋ, ਕਿਉਂ ਨਾ ਪਹਿਲਾਂ ਸਾਨੂੰ ਫੋਨ ਕੀਤਾ? ਅਸੀਂ ਤਾਂ ਪਿੱਟਦੇ ਆ ਦੋਵੇਂ ਹੱਥੀਂ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਬਹੁਤ ਉਹਨੇ ਆਪ ਫੋਨ ਲਾਇਆ, ਆਪ ਲਾਗੇ ਇੰਨੀ ਗੱਲ ਕਿ ਗੁਰਵਿੰਦਰ ਡਿੱਗਿਆ ਪਿਆ ਤੇ ਫੁੱਫੜ ਜੀ ਛੇਤੀ ਆ ਜਾਓ ਤੇ ਵੀ ਸਾਨੂੰ ਲੁੱਟ ਪ- ਲੁਟੇਰੇ ਪੈ ਗਏ। ਅਸੀਂ ਬਾਈ ਉਹਨੇ ਪਰ ਭੱਜ ਤੁਰੇ ਬਸ।
ਉਹ ਕਹਿੰਦੇ ਵੀ ਮੈਨੂੰ ਅੰਦਰ ਤਾੜਤਾ ਤੇ ਇਹਨੂੰ ਇਹਨੂੰ ਮਾਰ ਗਿਆ।
ਆਹ ਕੋਈ ਬਿਆਨ ਹੀ ਦਿੱਤੇ ਨਹੀਂ ਵੀ ਅੰਦਰ ਮੁਤਾਰਤਾ।
ਸਾਰਾ ਖਿਲਾਰ ਕੇ ਸਿਉਣਾ ਵੀ ਕਹਿੰਦੀ ਮੇਰੇ ਚੋਰ ਲੈ ਕੇ, ਸਿਉਣਾ ਵੀ ਸਾਡਾ ਲੈ ਗਏ।
ਤੇ ਮੈਂ ਕਿਹਾ ਤੇਰੇ ਗਲ ਵਿੱਚ ਚੈਨੀ ਕਿਉਂ ਨਾ ਲਾਈ? ਗਲ 'ਚ ਚੈਨੀ ਪਾਈ।
ਚੇਣੀ ਗਲ 'ਚ ਤਿੰਨਾਂ ਤੋਲੇ ਵਾਲੀ ਚੇਣੀ ਪਾਈ ਬੈਠੀ ਆ ਤੇ ਉਹ ਉਹ ਨਾ ਤੇਰੀ ਲਾਹ ਕੇ ਲੈ ਕੇ ਗਏ।
ਪਿੰਡ ਸਾਰੇ ਚ ਪੁੱਛ ਲਓ, ਸਾਡਾ ਪਿੰਡ ਚ ਮੰਨਿਆ ਪਰਮੰਨਿਆ ਘਰ, ਕੋਈ ਸ਼ਰਾਬ ਨਾ ਕੋਈ ਨਸ਼ਾ ਸਾਡਾ ਬੱਚਾ ਨਹੀਂ ਸੀ ਕਰਦਾ। ਪੈਲੀ ਥਾਂ ਪੈਲੀ ਸੀ, ਘਰ ਦੀ ਥਾਂ ਘਰ ਸੀ। ਗੱਡੀ ਮੁੰਡਾ ਤੇ ਜਾਂਦਾ ਸੀ ਮੋਟਰਸਾਈਕਲ ਤੇ ਸ਼ਹਿਰ, ਉਹ ਗੱਡੀ ਤੇ ਜਾਂਦੀ ਸੀ। ਬਹੁਤ ਦੁਖੀ ਜਾਨ ਸੀ, ਵੇਖ ਕੇ ਅਸੀਂ ਕੁਝ ਨਹੀਂ ਸੀ ਵੀ ਸਾਡਾ ਹੀਰਾ ਲੋਚ ਜਾਂਦਾ ਧੁੱਪੇ, ਉਹ ਗੱਡੀ 'ਚ ਰਹਿੰਦੀ ਹੈ।
ਤਿੰਨ ਬੰਦੇ ਆਏ ਆ ਮੰਨ ਲਓ ਆਪਣੇ ਘਰੇ, ਇੱਕ ਬੰਦਾ ਦੱਸਦੀ ਹੈ, ਪੁਲਿਸ ਕੋਲੇ ਮੰਨੀ ਉਹ ਵੀ ਤਿੰਨ ਬੰਦੇ ਆ ਪਹਿਲਾਂ।
ਥੱਕ ਕੇ ਜਿਹੜਾ ਬੰਦਾ ਆ ਕੇ ਰਾਤ ਨੂੰ ਮਾਰ ਕੇ ਗਏ ਆ ਬੱਲੂਆਣੇ ਪਿੰਡ ਤੋਂ, ਉਹ ਮੁੰਡਾ ਜਿਹੜਾ ਹੈਗਾ ਉਹ ਹਜੇ ਤੱਕ ਕੋਈ ਅਰੈਸਟ ਨਹੀਂ ਹੋਇਆ। ਪਿਓ ਨੂੰ ਲਿਆਏ ਸੀਗੇ, ਉਹ ਵੀ ਪੰਚਾਇਤ ਆਉਂਦੀ ਜਾਂ ਲੈ ਜਾਂਦੇ, ਛੱਡ ਜਾਂਦੇ, ਦੁਬਾਰਾ ਲਿਆਉਂਦੇ।
ਨਹੀਂ, ਚਾਰ ਦਿਨ ਬੀਤਣ ਤੇ ਵੀ ਹਾਲੇ ਤੱਕ ਗ੍ਰਿਫਤਾਰੀ ਨਹੀਂ ਪਈ।
ਮਾਂ ਪਿਓ ਨਾਲ ਪੁਲਿਸ ਪੂਰੀ ਇਨਵੋਲਵ ਆ। ਸਾਡੀ ਪ੍ਰਸ਼ਾਸਨ ਨੂੰ ਇਹ ਬੇਨਤੀ ਆ, ਤੁਰੰਤ ਡੀਐਸਪੀ ਦੀ ਬਦਲੀ ਕਰਕੇ ਉੱਥੇ ਹੋਰ ਲਾਇਆ ਜਾਵੇ। ਉਹਨਾਂ ਦਾ ਰਿਸ਼ਤੇਦਾਰ ਆ ਉਹ।
ਜਿਹੜਾ ਫਰੀਦਕੋਟ ਡੀਐਸਪੀ ਹੈ, ਉਹਨਾਂ ਦਾ ਰਿਸ਼ਤੇਦਾਰ ਹੈ।
ਉਹਨਾਂ ਦਾ ਰਿਸ਼ਤੇਦਾਰ ਆ, ਉਹਨਾਂ ਦਾ ਰਿਸ਼ਤੇਦਾਰ ਆ ਡੀਐਸਪੀ ਦਾ ਮਾਮੇ ਦਾ।
ਹਾਂਜੀ, ਤੁਸੀਂ ਦੇਖ ਹੀ ਰਹੇ ਹੋ ਬਈ ਪੰਜਾਬ ਦੇ ਮਾਹੌਲ ਦਿਨ ਬ ਦਿਨ ਖਰਾਬ ਹੁੰਦੇ ਜਾ ਰਹੇ ਆ। ਤੇ ਹੁਣ ਜਿਹੜਾ ਕਿ ਇਹ ਪਹਿਲਾਂ ਇੱਕ ਤੁਸੀਂ ਅੱਜ ਤੋਂ ਕਈ ਮਹੀਨੇ ਪਹਿਲਾਂ ਖਬਰ ਸੁਣੀ ਸੀ ਵੀ ਇੱਕ ਡਰੰਮ ਦੇ ਵਿੱਚ ਉਸਨੇ ਵੀ ਆਪਣਾ ਪਤੀ ਆਸ਼ਕ ਨਾਲ ਮਿਲ ਕੇ ਵੱਢ ਕੇ ਡਰੰਮ 'ਚ ਪਾਤਾ ਸੀ ਨਾ। ਤਾਂ ਹੁਣ ਇੱਕ ਖਬਰ ਹੋਰ ਆ ਗਈ, ਪਤਾ ਨਹੀਂ ਹਜੇ ਹੋਰ ਸਾਡੇ ਪੰਜਾਬ 'ਚ ਕਿੱਧਰ ਨੂੰ ਚਲਾ ਗਿਆ ਤੇ ਹੋਰ ਕਿੰਨੀਆਂ ਕੁ ਹਜੇ ਖਬਰਾਂ ਹੋਰ ਸੁਣਨੀਆਂ ਬਾਕੀ ਹੈ। ਤੇ ਬਾਈ ਜਿਹੜੀ ਹੁਣ ਇਹ ਮੰਦਭਾਗੀ ਖਬਰ ਆ, ਪਰਿਵਾਰ ਰੋ ਰੋ ਭੁੱਬਾਂ ਮਾਰ ਮਾਰ ਉਸ ਜਿਹੜਾ ਇਹ ਨੌਜਵਾਨ ਦਾ ਪਿਓ ਆ ਵਿਚਾਰਾ ਵੀ ਕਹਿੰਦਾ ਵੀ ਇਹ ਆਸ਼ਕ ਨਾਲ ਮਿਲ ਕੇ ਤੇ ਜਿਹੜਾ ਕਿ ਮੇਰੇ ਪੁੱਤ ਨੂੰ, ਜਿਵੇਂ ਹੁਣ ਤੁਸੀਂ ਸੁਣ ਹੀ ਲਿਆ ਪਿੰਡ ਵਾਲਿਆਂ ਬੰਨੀਓ ਵੀ ਵੀ ਕੋਕ ਦੇ ਵਿੱਚ ਪੰਜ ਗੋਲੀਆਂ ਮਿਲਾ ਕੇ ਤੇ ਉਹਨੂੰ ਮਾਰ ਦਿੱਤਾ ਜਾਂਦਾ। ਤੇ ਸਾਡਾ ਪੰਜਾਬ ਬਈ ਪਤਾ ਨਹੀਂ ਕਿਹੜੇ ਰਾਹ ਤੁਰ ਪਿਆ। ਸਾਡੇ ਪੰਜਾਬ ਨੂੰ ਇੱਕ ਨੰਬਰ 'ਤੇ ਆਉਂਦਾ ਸੀ ਪਹਿਲੇ ਨੰਬਰ ਧਰਮ ਦੇ ਵਿੱਚ। ਜੇ ਗੱਲ ਕਰੀਏ ਕਿਤੇ ਜਦੋਂ ਭੀੜ ਪੈਂਦੀ ਹੈ, ਜੇ ਗੱਲ ਕਰੀਏ ਹੁਣ ਹੜ੍ਹਾਂ ਦੇ ਵਿੱਚ ਕੋਈ ਵੀ ਮਾਰ ਪੈਂਦੀ ਹੈ, ਪਹਿਲੇ ਨੰਬਰ 'ਤੇ ਪੰਜਾਬ ਦਾ ਨਾਂ ਆਉਂਦਾ। ਪਰ ਹੁਣ ਜੇ ਗੱਲ ਕਰੀਏ ਹੁਣ ਜਲੰਧਰ ਮਾਮਲੇ ਨੂੰ ਲੈ ਕੇ, ਤੁਸੀਂ ਜਾਣਦੇ ਹੋ ਬਈ ਤੇਰਾਂ ਸਾਲ ਦੀ ਬੱਚੀ ਨਾਲ ਕੀ ਹੋਇਆ ਸੀ। ਤਾਂ ਹੁਣ ਇੱਕ ਮਾਮਲਾ ਹੋਰ ਨਾਲ ਇੱਕ ਹੋਰ ਖਬਰ ਹੀ ਸਾਂਝੀ ਆ ਰਹੀ ਹੈ, ਇੱਕ ਉਹ ਵੀ ਤੁਹਾਡੇ ਨਾਲ ਕਰਨੀ ਬਾਕੀ ਸੀ। ਇੱਕ ਖਬਰ ਹੋਰ ਆ ਗਈ, ਉਹ ਪ੍ਰਵਾਸੀ ਇੱਕ ਧੀ ਸੀ, ਇੱਕ ਉਹ ਮਾਵਾਂ ਧੀਆਂ ਸੀ, ਉਹਨਾਂ ਦਾ ਵੀ ਰੇਪ ਹੋ ਗਿਆ। ਕਿੰਨਾ ਕੁ ਕੁਝ, ਕਿੰਨੀਆਂ ਕੁ ਖਬਰਾਂ ਸੁਣਾਈਏ ਤੁਹਾਨੂੰ। ਤਾਂ ਜਿਹੜੀ ਹੁਣ ਇੱਕ ਅੱਜ ਦੀ ਹੁਣ ਦੀ ਖਬਰ ਹੈ, ਲੇਟੈਸਟ ਖਬਰ, ਇਹ ਵੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਤਾਂ ਬਈ ਜਿਹੜਾ ਇਹ ਇੱਕ ਪਤਨੀ ਨੇ ਜਿਹੜੀ ਕਿ ਆਪਣੇ ਹੀ ਪਤੀ ਦਾ ਆਸ਼ਕ ਨਾਲ ਮਿਲ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਬਈ ਹੁਣ ਜੋ ਇਸ ਪਰਿਵਾਰ ਦਾ ਹੁਣ ਕਹਿਣਾ, ਪਿੰਡ ਵਾਲਿਆਂ ਦਾ ਕਹਿਣਾ ਵੀ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ, ਫਾਂਸੀ ਦਾ ਆਰਡਰ ਹੋਣਾ ਚਾਹੀਦਾ। ਤੇ ਪਰ ਅਸੀਂ ਵੀ ਇਹੀ ਕਹਿਣਾ ਚਾਹੁੰਦੇ ਹਾਂ ਬਈ ਕਿਸੇ ਦਾ ਪਹਿਲਾ ਨੰਬਰ ਤਾਂ ਇਹ ਕਹਿ ਦਈਏ, ਮਾਂ ਪਿਓ ਆਪਣਾ ਵਿਆਹ ਕਿਉਂ ਕਰਦਾ ਹੁੰਦਾ ਵੀ ਕਿਤੇ ਆਪਦਾ ਵਧੀਆ ਜ਼ਿੰਦਗੀ ਜੀਣ, ਹੈ ਨਾ। ਤੇ ਪਰ ਜਿਹੜੇ ਇਹੋ ਜਿਹੇ ਕੰਮ ਕਰਦੇ ਆ ਬਈ, ਚਾਹੇ ਕੋਈ ਬੰਦਾ ਮਾਰਦਾ ਆਪਦੀ ਜਨਾਨੀ ਨੂੰ, ਚਾਹੇ ਜਨਾਨੀ ਮਾਰਦੀ ਹੈ, ਇਹਨਾਂ ਨੂੰ ਮੈਂ ਇਹ ਨਹੀਂ ਕਹਿੰਦਾ, ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਤਾਂ ਕਿ ਜੇਲ੍ਹ ਦੇ ਵਿੱਚ ਹੀ ਸੜਨ, ਤਾਂ ਕਿ ਇਹਨਾਂ ਨੂੰ ਵੀ ਪਤਾ ਲੱਗੇ ਵੀ ਅਸੀਂ ਕੀ ਕੁਝ ਕਰਿਆ ਸੀ। ਕਾਲ ਕੋਠੜੀ ਦੇ ਵਿੱਚ ਬੰਦ ਕਰਨਾ ਚਾਹੀਦਾ, ਅਸੀਂ ਤਾਂ ਇਹ ਕਵਾਂਗੇ। ਪਰ ਹੁਣ ਇਹ ਪਰਿਵਾਰ ਬਈ ਝੱਲਿਆ ਨਹੀਂ ਜਾਂਦਾ ਤੇ ਹਰ ਬੰਦਾ ਸੁਣ ਕੇ ਇਹ ਵੀਡੀਓ ਲੂੰ ਕੰਡਾ ਖੜਾ ਹੁੰਦਾ। ਤਾਂ ਭਾਈ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਹੁਣ ਤੱਕ ਦੀ ਲੇਟੈਸਟ ਖਬਰ ਹੈ ਜਿਹੜੀ। ਤਾਂ ਬਾਈ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਹਰ ਵੀਡੀਓ ਨਹੀਂ ਮੈਂ ਕਹਿੰਦਾ ਹੁੰਦਾ, ਪਰ ਇਸ ਵੀਡੀਓ ਨੂੰ ਸ਼ੁਰੂ ਜ਼ਰੂਰ ਸ਼ੇਅਰ ਕਰੋ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਪਤਾ ਤਾਂ ਲੱਗੇ ਵੀ ਕੀ ਕੁਝ ਕਿੱਥੇ ਕੀ ਕੁਝ ਹੋਈ। ਤਾਂ ਜਿਹੜੀ ਹੁਣ ਤੱਕ ਦੀ ਵੀਡੀਓ ਸਾਡੇ ਸਾਂਝੀ ਜ਼ਰੂਰ ਕਰਨੀ ਸੀ। ਮਿਲਦੇ ਹਾਂ ਕੱਲ੍ਹ ਨੂੰ, ਧੰਨਵਾਦ।